ਦੇਖੋ ਜੀ, ਪਿੰਡ ਘਾਸੀ ਵਾਲਾ ਕਈ ਸਾਲਾਂ ਤੋਂ ਲੈ ਕੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਮਨਾਉਂਦੇ ਆ ਰਹੇ ਆ ਤੇ ਅਖੰਡ ਪਾਠ ਪ੍ਰਕਾਸ਼ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦੇ ਅਖੰਡ ਪਾਠ ਪ੍ਰਕਾਸ਼ ਆ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ। ਅੱਜ ਵਿਚਾਰਲਾ ਦਿਨ ਆ ਵੀਰੇ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਉਂਦੇ ਆ। ਸੰਗਤ ਬਹੁਤ ਸ਼ਰਧਾ ਨਾਲ ਸੇਵਾ ਕਰਦੀ ਹੈ।
ਖਬਾ ਕੇ ਨਾ ਵਾ ਚਾਚਾ
ਇੱਧਰ ਆਪਣਾ ਦਰਵਾਜ਼ਾ ਵੀਰੇ, ਪੁਰਾਣੇ ਮਤਲਬ ਸਮੇਂ ਦੇ ਹਿਸਾਬ ਨਾਲ ਦਰਵਾਜ਼ਾ ਬਣਿਆ ਹੋਇਆ।
ਚਾਰ ਦੇ ਵੀ।
ਇੱਥੇ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਹਾੜੇ ਤੇ
ਖਾਸ ਪ੍ਰਬੰਧ ਆਏ ਵਾਰ ਠੀਕ ਆ। ਦੁਬਾਰਾ ਨੂੰ ਨਾਪੇ ਕਰੀ ਕਰਾਂਗੇ ਯਾਰ।
ਲੰਗਰ ਪਾਣੀ ਦਾ ਪ੍ਰਬੰਧ ਸਾਰਾ ਇੱਥੇ ਕਰਦੇ ਆ।
ਸਾਨੂੰ ਗਾਂ ਦੇ ਜਾਣੀ ਮੇਰੇ ਕੰਦ ਪਾ ਹੈਂ।
ਸਾਰੀ ਸੰਗਤ ਬ- ਬਹੁਤ ਵਧੀਆ ਸੇਵਾ ਕਰਦੀ ਆ ਬੜੀ ਸ਼ਰਧਾ ਦੇ ਨਾਲ। ਇੱਧਰ ਸਾਡੇ ਚਾਚਾ ਜੀ ਨੇ, ਇੱਧਰ ਸਾਡੇ ਵਕੀਲ ਸਾਹਿਬ ਨੇ, ਇਹ ਚੌਵੀ ਘੰਟੇ ਗੇਮ ਦੀ ਸੇਵਾ ਕਰਦੇ ਨੇ।
ਮੈਂ ਕਰਕੇ ਆਇਆ।
ਇੱਧਰ ਭਾਂਡਿਆਂ ਦਾ
ਜਿਹੜਾ ਗੇਟ ਹੈ, ਚੁਗਾਠ ਭਰੀ ਹੋਈ ਆ ਥੱਲੋਂ ਲਾ ਕੇ, ਜਿੰਨਾ ਹਜੇ ਬਣਦਾ ਇੰਨਾ ਗੇਟ। ਉਹ ਨਾਨੇ ਦੇ ਮੁੰਡੇ ਨੇ ਸਲੈਬ ਬੱਥੀ ਹੋਈ ਸੀਗੀ,
ਭਾਂਡੇ ਮਾਂਜਣ ਦੀ ਆ ਸਾਡੀ ਭੈਣ ਆ ਭਾਈ ਮੂਰਤੀ, ਇਹਨਾਂ ਦੀ ਉਮਰ ਨੱਬੇ ਸਾਲ ਦੇ ਕਰੀਬ ਆ।
ਉਹ ਪੱਤ ਝੂਲਾ ਬੰਨ ਕੇ ਤਾਂ ਪਤੰਦਰ ਨੇ ਧਰੀ ਨੀ, ਥੱਲੇ ਪੱਥ ਗਈ।
ਆਪਾਂ ਕਹਿੰਦੇ ਆ ਢੂਹੀ ਦੁਖਦੀ ਆ ਜੀ, ਫਲਾਨਾ ਦੁਖਦਾ
ਥੱਲੇ ਥੱਲੇ ਪੱਥ ਕੇ ਉਹ ਧੰਨ ਲਾ ਕੇ
ਵੀ, ਮਤਲਬ ਸੇਵਾ ਕਰਨ ਵੇਲੇ ਖਿਆਈ ਹੁੰਦੀ ਹੈ।
ਛੇ ਜਣੇ ਤੇ ਦੋ ਵਿਚਾਲੇ ਲੱਗ ਗਏ, ਚਾਰੇ ਜਣੇ ਚਾਰ ਖੂੰਜਿਆਂ ਤੇ ਲੱਗ ਗਏ।
ਇਹਨਾਂ ਦੀ ਨੱਬੇ ਸਾਲ ਦੇ ਲਵੇ, ਪਚਾਸੀ ਸਾਲ ਦੇ ਲਵੇ ਉਮਰ ਆ ਵੀਰੇ। ਇਹ ਸਾਰੀ ਤਿੰਨੇ ਦਿਨ ਸੇਵਾ ਸਾਡੀ ਮਾਸੀ ਹੈ ਗੁਰਮੀਤ,
ਉਹ ਜਦੋਂ ਲਵੇ ਲੈ ਗਏ ਸੀ ਚੱਕ ਕੇ ਉਹ ਮੁੰਡਾ
ਇਹਨਾਂ ਨੇ ਤਿੰਨੇ ਦਿਨ ਅਖੰਡ ਪਾਠ ਦੇ ਵਿੱਚ ਸੇਵਾ ਕਰਦੇ ਨੇ ਬਹੁਤ ਸ਼ਰਧਾ ਦੇ ਨਾਲ।
ਮੈਂ ਕਿਹਾ ਤੁਸੀਂ ਇੱਕ ਦੂਜੇ ਦੇ ਲਵੇ ਤੁਸੀਂ ਚਾਰ ਜਣੇ
ਦੇਖ ਲਓ, ਅੱਜ ਕੱਲ੍ਹ ਮੁਟਿਆਰਾਂ ਕੁੜੀਆਂ ਬੀਬੀਆਂ ਵੀ ਕਹਿੰਦੀਆਂ ਨੇ ਵੀ ਸਾਨੂੰ ਸੇਵਾ ਕਰਨ ਦੇ ਵਿੱਚ ਸਾਡੀਆਂ ਢੂਹੀਆਂ ਦੁਖਦੀਆਂ ਨੇ ਜਾਂ ਸਰੀਰ ਪੱਖੋਂ ਕੋਈ ਉਹ ਆ।
ਮੁੜ ਕੇ ਸਿਰਾ ਧਰ ਦੋ, ਮੁੜ ਕੇ ਆਪਾਂ
ਇਹਨਾਂ ਨੇ ਕਦੇ ਨਹੀਂ ਕਿਹਾ ਵੀ ਸਾਨੂੰ ਕੋਈ ਮਤਲਬ ਕਿਸੇ ਕਿਸਮ ਦੀ ਢਿੱਲ ਮੱਠ ਹੈ। ਸਿਰਫ ਅਕਾਲ ਪੁਰਖ ਨੂੰ ਜਾਣ ਕੇ ਸੇਵਾ ਇੰਨੀ ਸ਼ਰਧਾ ਅਤੇ ਇਮਾਨਦਾਰੀ ਨਾਲ, ਭਾਵਨਾ ਨਾਲ ਕਰਦੇ ਨੇ, ਜਿੰਨਾ ਵੀ ਕਹਿ ਦੂੰ।
ਪਤਾ ਲੱਗ ਗਿਆ।
ਕਿਉਂ ਸੇਵਾ ਕਰਨ ਵਾਲਾ ਬੰਦੇ ਦਾ ਜਿਹੜਾ ਜਨਮ ਮਰਨ ਦਾ ਇਹ ਚੱਕਰ ਆ, ਇਹ ਖਤਮ ਹੁੰਦਾ ਬਾਈ। ਸੇਵਾ ਆਪਾਂ ਜ਼ਰੂਰ ਕਰਿਆ ਕਰੋ, ਕਿਸੇ ਵੀ ਕੋਈ ਬਹਾਨਾ ਨਾ ਲਾਇਆ ਕਰੋ ਸਰੀਰ ਦਾ ਵੀ ਮੈਨੂੰ ਐਂ ਹੁੰਦਾ ਜਾਂ ਬਾਹ ਹੁੰਦਾ।
ਬਾਅਦ ਮੈਂ ਜਗ੍ਹਾ ਉੱਤੇ ਆਊਗਾ ਲਵਾ ਗਿਆ ਲੈਂਦਾ ਉਹਨੇ ਮੈਂ।
ਸੇਵਾ ਕਰਿਆ ਕਰੋ ਜਿੰਨੀ ਹੋ ਸਕੇ।
ਮੁੜ ਕੇ ਮੁੜ ਕੇ ਫਿਰ ਉਹ ਕੇਸ ਜਾ।